ਮੁਕਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੰਗਤਾਂ ਵੱਲੋਂ ਮੰਗੀ ਦਾ ਦਿਹਾੜਾ ਜਿਹੜਾ ਹੈ ਉਹ ਮਨਾਇਆ ਗਿਆ ਤੇ ਉੱਥੇ ਇੱਕ ਗੱਲ ਬੜੀ ਦੇਖਣ ਨੂੰ ਮਿਲੀ ਵੀ ਬਾਦਲ ਦਲ ਵੱਲੋਂ ਸਿੱਧਾ ਜਿਹੜਾ ਹੈ ਰੈਲੀ ਕਰਕੇ ਇੱਕ ਰੂਪ 'ਚ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਗਿਆ ਉੱਥੇ ਮੈਂ ਵਿਸਤਾਰ ਵਿੱਚ ਤੁਹਾਨੂੰ ਦੱਸੂਗਾ ਕਿਵੇਂ ਕਿਵੇਂ ਇਹਨਾਂ ਨੇ ਜਿਹੜਾ ਉਹ ਚੈਲੰਜ ਕੀਤਾ ਹੈ ਤੇ ਤੁਸੀਂ ਦੇਖੋਗੇ ਵੀ ਜਿਹੜੇ ਵੀ ਚੰਗੀ ਪੰਥਕ ਸੋਚ ਰੱਖਣ ਵਾਲੇ ਆਗੂ ਸੀ ਬਾਦਲ ਦਲ ਦੇ ਵੀ ਉਹਨਾਂ ਦੀ ਗੈਰ ਹਾਜ਼ਰੀ ਵੀ ਇਹ ਸਾਬਤ ਕਰਦੀ ਹੈ ਵੀ ਕਿਤੇ ਨਾ ਕਿਤੇ ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਇਹ ਜੋ ਕਰ ਰਹੇ ਨੇ ਇਹ ਪੰਥ ਵਿਰੋਧੀ ਹੈ ਤੇ ਉਹਨਾਂ ਨੇ ਉਸ ਚੀਜ਼ 'ਚ ਸ਼ਮੂਲੀਅਤ ਕਰਨ ਤੋਂ ਜਿਹੜਾ ਹੈ ਪਾਸਾ ਵਟ ਕੇ ਆਪਣੀ ਆਪਦਾ ਪੱਖ ਜਿਹੜਾ ਹੈ ਇੱਕ ਪੰਥਕ ਹਤੈਸੀ ਹੋਣ ਦੇ ਨਾਤੇ ਉਹਨਾਂ ਨੇ ਆਪਦਾ ਪੱਖ ਜ਼ਾਹਰ ਕੀਤਾ ਹੈ ਸੋ ਪਹਿਲੀ ਗੱਲ ਤਾਂ ਇਹ ਵੀ ਜਿਹੜਾ ਕਾਬਤਕ ਸਾਬ ਦਾ ਹੁਕਮਨਾਮਾ ਹੋਇਆ ਸੀ ਉਹਦੇ ਵਿੱਚ ਬੜਾ ਸਾਫ਼ ਸੀ ਵੀ ਸੱਤ ਮੈਂਬਰੀ ਕਮੇਟੀ ਹੀ ਅਕਾਲੀ ਦਲ ਦੀ ਜਿਹੜੀ ਹੈ ਅਗਲੀ ਚੋਣ ਕਰੇਗੀ ਅਤੇ ਪ੍ਰਧਾਨ ਦੀ ਚੋਣ ਤੱਕ ਉਹ ਸਾਰਾ ਜਿਹੜਾ ਹੈ ਜ਼ਿੰਮੇਵਾਰੀ ਨਿਭਾਏਗੀ ਪਰ ਇਹਨਾਂ ਨੇ ਉਹਦੇ ਪੈਰਨਲ ਕਮੇਟੀ ਬਣਾ ਕੇ ਕਿਉਂਕਿ ਉਸ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਉਹਦੇ ਵਿੱਚ ਇਹਨਾਂ ਨੇ ਰਣੀਕੇ ਜੀ ਨੂੰ ਉਹਦਾ ਜਿਹੜਾ ਇੰਚਾਰਜ ਬਣਾਇਆ ਹਾਲਾਂਕਿ ਕਾਲ ਤੱਕ ਸਾਹਿਬ ਦੀ ਕਮੇਟੀ ਦੇ ਵਿੱਚ ਧਾਮੀ ਸਾਹਿਬ ਨੂੰ ਚਾਰਜ ਬਣਾਇਆ ਗਿਆ ਸੀ ਤੇ ਉਹ ਸਿਰਫ ਸੀਗਾ ਵੀ ਨਾ ਕੋਈ ਘੱਟ ਨਾ ਵੱਧ ਉਹ ਸੱਤ ਮੈਂਬਰ ਹੀ ਸਾਰਾ ਕੁਝ ਦੇਖਣਗੇ ਤੇ ਇਹਨਾਂ ਨੇ ਉਹ ਮੈਂਬਰ ਜਿਹੜੇ ਕੁਝ ਪਾਏ ਨੇ ਉਹਨਾਂ ਨੂੰ ਵੀ ਗੈਰ ਜ਼ਿੰਮੇਵਾਰੀ ਗੈਰ ਜਿਵੇਂ ਰਾਨਾ ਦੀਆਂ ਤਥਾਵਾਂ ਤੇ ਉਹਨਾਂ ਦੀ ਜ਼ਿੰਮੇਵਾਰੀ ਲਾ ਕੇ ਸੂਬੇ ਪੰਜਾਬ ਤੋਂ ਬਾਹਰ ਉਹਨਾਂ ਨੂੰ ਵੀ ਜਿਹੜਾ ਹੈ ਸਾਈਡ ਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲੇ ਜਿੰਨਾ ਚਿਰ ਇਹ ਕਿਉਂਕਿ ਬੜਾ ਕਲੀਅਰ ਸੀ ਇਹ ਹੁਕਮਨਾਮਾ ਜਿੰਨਾ ਚਿਰ ਸਿੰਘ ਸਹਿਮਾਨ ਪੰਜੇ ਬੈਠ ਕੇ ਉਹ ਉਸ ਹੁਕਮਨਾਮੇ ਨੂੰ ਅਮੈਂਡ ਨਹੀਂ ਕਰਦੇ ਉਹਨੂੰ ਚੇਂਜ ਨਹੀਂ ਕਰਦੇ ਉਹਨਾਂ ਚਿਰ ਬੜਾ ਕਲੀਅਰ ਹੈ ਵੀ ਇਹੀ ਕਮੇਟੀ ਸਟੈਂਡ ਕਰਦੀ ਹੈ ਸੋ ਇਹਨਾਂ ਨੇ ਉਸ ਪਵਿੱਤਰ ਧਰਤੀ ਤੇ ਜਿੱਥੇ ਗੁਰੂ ਸਾਹਿਬ ਨੇ ਬੇਦਾਵਾ ਪਾੜਿਆ ਸੀ ਉੱਥੇ ਜਾ ਕੇ ਇਹ ਕੌਮ ਦੇ ਨਾਮ ਬੇਦਾਵਾ ਲਿਖ ਕੇ ਆਏ ਨਹੀਂ ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਸਿੱਧਾ ਮੱਥਾ ਲਾਇਆ ਅਤੇ ਹੋਰ ਵੀ ਗੱਲਾਂ ਦੇ ਵਿੱਚ ਤੁਸੀਂ ਦੇਖੋਗੇ ਸੁਖਬੀਰ ਸਿੰਘ ਬਾਦਲ ਜਦੋਂ ਉੱਥੇ ਬੋਲੇ ਜਿਹੜਾ ਸਟੇਟ ਸੈਕਟਰੀ ਹੈ ਉਹਨੇ ਇਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਸਮੋਹਨ ਕਰਕੇ ਜਿਹੜਾ ਹੈ ਬੁਲਾਇਆ ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਬੋਲਣਗੇ ਤੇ ਦੱਸੋ ਇਹ ਹੁਣ ਇਸ ਤੋਂ ਸ਼ਰਮਨਾ ਕੀ ਗੱਲ ਹੋ ਸਕਦੀ ਹੈ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਉਹ ਅਕਾਲੀ ਦਲ ਦੇ ਪ੍ਰਧਾਨ ਕੀ ਤੋਂ ਲਾਇਆ ਗਿਆ ਉਹਨਾਂ ਨੂੰ ਇਹ ਉਹਨਾਂ ਨੂੰ ਅਕਾਲੀ ਦੰਦ ਦਾ ਪ੍ਰਧਾਨ ਦੱਸ ਰਹੇ ਨੇ ਫਿਰ ਉੱਥੇ ਇਹ ਗੱਲਾਂ ਕਈਆਂ ਗਈਆਂ ਵੀ ਜੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਤੇ ਝੂਠੇ ਇਲਜ਼ਾਮ ਲਾਏ ਗਏ ਨੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਮੇਰੇ ਤੇ ਝੂਠੇ ਇਲਜ਼ਾਮ ਲਾਏ ਗਏ ਹੁਣ ਇਲਜ਼ਾਮ ਕਿਹਨੇ ਲਾਏ ਨੇ ਇਲਜ਼ਾਮ ਲਾਏ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ ਵੀ ਇਹ ਤੁਹਾਡੇ ਤੇ ਇਲਜ਼ਾਮ ਨੇ ਤੁਸੀਂ ਇਹਨਾਂ ਦੇ ਦੱਸੋ ਸੱਚੇ ਜਾਂ ਝੂਠੇ ਸੋ ਕੀ ਸੁਖਬੀਰ ਸਿੰਘ ਬਾਦਲ ਇਹ ਕਹਿਣਾ ਚਾਹੁੰਦੇ ਨੇ ਵੀ ਕਾਬਤਖ ਸਾਹਿਬ ਦੇ ਜਥੇਦਾਰ ਅਤੇ ਪੰ ਸਿੰਘ ਸੇਵਾਨ ਨੇ ਜਿਹੜੇ ਉਹਨਾਂ ਦੇ ਇਲਜ਼ਾਮ ਲਾਏ ਉਹ ਝੂਠੇ ਸੀ ਕਿਹਨੂੰ ਝੂਠਾ ਸਾਬਤ ਕਰਨਾ ਚਾਹੁੰਦੇ ਨੇ ਉਹ ਇਹਦਾ ਜਵਾਬ ਉਹਨਾਂ ਨੂੰ ਦੇਣਾ ਪਊਗਾ ਤੇ ਉਹ ਉਹ ਉਸ ਪਵਿੱਤਰ ਜਗ੍ਹਾ ਤੇ ਖੜ ਕੇ ਉਹਨਾਂ ਨੇ ਇੱਕ ਇੱਕ ਇਲਜ਼ਾਮ ਨੂੰ ਮੰਨੇ ਆ ਤੇ ਅੱਜ ਆ ਕੇ ਕਹਿੰਦੇ ਜੀ ਇਹ ਤਾਂ ਸਾਰਾ ਝੂਠਾ ਹੈ ਤੇ ਫੇਰ ਕਿੱਥੇ ਰਹਿ ਗਈ ਪੰਥਕ ਦੀ ਗੱਲ ਕਹਿੰਦੇ ਜੀ ਅਸੀਂ ਕਮਜ਼ੋਰ ਕੀਤਾ ਜਾ ਰਿਹਾ ਹੈ ਕਮਜ਼ੋਰ ਕਰਨ ਵਾਸਤੇ ਕੋਈ ਬਾਹਰੀ ਤਾਕਤ ਸਿੱਖ ਕੌਮ ਨੂੰ ਜਾਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਮਰੱਥਾ ਨਹੀਂ ਰੱਖਦੀ ਜੇ ਅਕਾਲੀ ਦਲ ਕਮਜ਼ੋਰ ਹੋਇਆ ਤਾਂ ਆਪਣੀਆਂ ਕਿਤੇ ਫੈਸਲੀਆਂ ਕਰਕੇ ਗਲਤੀਆਂ ਕਰਕੇ ਅਤੇ ਸਭ ਤੋਂ ਵੱਡਾ ਜ਼ਿੰਮੇਵਾਰ ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੈ ਤੇ ਸਪੱਸ਼ਟ ਰੂਪ ਦੇਖੋ ਤੁਸੀਂ ਗਾਲਤਖ ਸਾਹਿਬ ਨੇ ਜਿਹੜਾ ਹੁਕਮਨਾਮਾ ਸੀ ਉਹਦੇ ਵਿੱਚ ਬੜਾ ਕਲੀਅਰ ਲਿਖਿਆ ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਹੁਣ ਐਦੋਂ ਵੱਧ ਕਿਸੇ ਨੂੰ ਕੀ ਤੁਸੀਂ ਕਿਸੇ ਤੇ ਰੋਪ ਲੱਗ ਸਕਦੇ ਨੇ ਵੀ ਤੁਸੀਂ ਨੈਤਿਕ ਅਧਿਕਾਰ ਹੀ ਤੇ ਤੁਸੀਂ ਅੱਜ ਵੀ ਕਹੋਗੇ ਜੀ ਲੋਕ ਸਾਨੂੰ ਜਿਹੜਾ ਹੈ ਫਲਾਣਾ ਕਮਜ਼ੋਰ ਕਰ ਰਿਹਾ ਫਲਾਣਾ ਕਮਜ਼ੋਰ ਕਰ ਰਿਹਾ ਸੋ ਉਹਨਾਂ ਦੀ ਟੋਟਲ ਇੱਕ ਫਾਲਸ ਨੈਰੇਟਿਵ ਇਹਨਾਂ ਨੇ ਉੱਥੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ ਆਪਣੀਆਂ ਕਮੀਆਂ ਦੂਰ ਕਰਨ ਦੀ بجائے ਜਿਹੜਾ ਸਿਧਾਂਤ ਸੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਪੰਥਕ ਸੋਚ ਸੀ ਉਹਦੇ ਤੇ ਆਉਣ ਦੀ بجائے ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਦੀ بجائے ਇਹਨਾਂ ਨੇ ਉਹਦੇ ਉਲਟ ਰਸਤਾ ਅਖਤਿਆਰ ਕੀਤਾ ਤੇ ਇਹ ਜਿਹੜਾ ਹੁਣ ਜਾ ਕੇ ਦੋਸ਼ ਯਾ ਸਾਰੇ ਆਪ ਦੇ ਕੀਤੇ ਗੁਨਾਹਾਂ ਨੂੰ ਬਾਅਦ ਮੁਕਰਨ ਦੀ ਇਹ ਜਿਹੜੀ ਕੋਸ਼ਿਸ਼ ਹੈ ਇਹ ਕਿਸੇ ਨੇ ਪ੍ਰਵਾਨ ਨਹੀਂ ਕਰਨੀ ਨਾਲੇ ਮੈਂ ਤਾਂ ਇਹੀ ਬੇਨਤੀ ਕਰਦਾਗਾ ਖਾਸ ਤੌਰ ਤੇ ਜਿਹੜੇ ਇਹਨਾਂ ਨੇ ਕਮੇਟੀ ਬਣਾਈ ਹੈ ਉਹਦੇ ਵਿੱਚੋਂ ਮੈਂ ਦੇਖ ਰਿਹਾ ਬਹੁਤ ਕੱਲ ਮੈਂਬਰ ਸਾਹਿਬਾਨਾਂ ਦੀ ਗੈਰ ਹਾਜ਼ਰੀ ਵੀ ਰਹੀ ਵੀ ਅੱਜ ਜਿਹੜਾ ਹੈ ਸਮਾਂ ਆ ਗਿਆ ਵੀ ਫੈਸਲਾ ਕਰਨ ਦਾ ਵੀ ਤੁਸੀਂ ਕਿਹਦੇ ਨਾਲ ਖੜੇ ਹੋ ਕੀ ਤੁਸੀਂ ਅਕਾਲੀ ਦਲ ਨਾਲ ਖੜੇ ਹੋ ਜਾਂ ਇੱਕ ਪਰਿਵਾਰ ਦੇ ਨਾਲ ਖੜੇ ਹੋ ਇੱਕ ਵਿਅਕਤੀ ਦੇ ਨਾਲ ਖੜੇ ਹੋ ਕੀ ਤੁਸੀਂ ਅਕਾਲ ਤਖਸਾਲ ਸਾਹਿਬ ਨਾਲ ਖੜੇ ਹੋ ਜਾਂ ਇੱਕ ਵਿਅਕਤੀ ਦੇ ਨਾਲ ਖੜੇ ਹੋ ਇਹ ਫੈਸਲਾ ਹੁਣ ਜਿਹੜੀ ਕਮੇਟੀ ਬਣਾਈ ਹੈ ਪੈਨਲ ਕਮੇਟੀ ਉਹਦੇ ਮੈਂਬਰ ਜਿਹੜੇ ਜੇ ਕੋਈ ਕੰਮ ਕਰਦੇ ਨੇ ਜਾਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਤਾਂ ਸਪਸ਼ਟ ਰੂਪ ਵਿੱਚ ਹੋਵੇਗਾ ਵੀ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕਰ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਬਾਦਲ ਦਲ ਕਹਿ ਲਓ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੋਹਣ ਦਾ ਉਧਕਾਰ ਗਵਾ ਚੁੱਕੇ ਨੇ ਬਾਦਲ ਦਲ ਦੇ ਅੱਜ ਵੀ ਬਹੁਤ ਐਸੇ ਆਗੂ ਨੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੈ ਤੁਸੀਂ ਮੀਟਿੰਗ ਹੋਈ ਜਦ ਜਿਹੜੀ ਪਿੱਛੇ ਵਰਕਿੰਗ ਕਮੇਟੀ ਤੇ ਉਹਦੇ ਵਿੱਚ ਵੀ ਬਹੁਤ ਲੀਡਰਾਂ ਨੇ ਖੜੇ ਹੋ ਕੇ ਗੱਲਾਂ ਕਹੀਆਂ ਵੀ ਜੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਇਨ ਬਿਨ ਲਾਗੂ ਕਰ ਜੋ ਉਹ ਲੋਕ ਉਹਨਾਂ ਲੀਡਰਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਚਾਹੇ ਸਾਡੇ ਉਹਦੇ ਨਾਲ ਉਹਨਾਂ ਨਾਲ ਪਿਛਲੇ ਸਮੇਂ 'ਚ ਕੋਈ મતਭੇਦ ਰਹੇ ਹੋਣ ਲੰਗਵਾਲ ਸਾਹਿਬ ਹੋ ਗਏ ਝੁੰਡਾ ਸਾਹਿਬ ਹੋ ਗਏ ਲੋਧੀ ਨੰਗਲ ਜੀ ਹੋਏ ਮਹਿਤਾ ਜੀ ਜਿਨ੍ਹਾਂ ਨੇ ਇਹ ਸਪਸ਼ਟ ਰੂਪ ਵਿੱਚ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਨੇ ਉਹਦੀ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਤੇ ਹੋਰ ਵੀ ਜਿਹੜੇ ਜਿਹੜੇ ਆਗੂ ਨੇ ਉਹਨਾਂ ਨੂੰ ਅੱਜ ਸਮਾਂ ਹੈ ਵੀ ਜਿਸ ਸੋਚ ਨੂੰ ਲੈ ਕੇ ਅਕਾਲ ਤਖਸਬ ਨੇ ਹੁਕਮ ਦਿੱਤਾ ਸੀ ਉਸ ਤੇ ਪਹਿਰਾ ਦੇਣ ਦੀ ਅੱਜ ਲੋੜ ਹੈ ਤੇ ਮੈਨੂੰ ਪੂਰਾ ਭਰੋਸਾ ਹੈ ਵੀ ਉਹ ਜਿਹੜੇ ਲੋਕ ਜਿਹੜੇ ਲੀਡਰ ਨੇ ਉਹ ਅੱਜ ਸੁਖਵੀਰ ਸਿੰਘ ਨੂੰ ਬੇਦਾਵਾ ਦੇ ਕੇ ਕੌਮ ਦੇ ਨਾਲ ਖੜਨਗੇ ਪੰਥ ਨਾਲ ਖੜਨਗੇ ਜਿਹੜੇ ਲੋਕ ਅਕਾਲ ਤਖਸਬ ਨੂੰ ਬੇਦਾਵਾ ਦੇ ਕੇ ਉੱਥੇ ਰੈਲੀ ਕਰਕੇ ਆਏ ਨੇ ਲੋਕਾਂ ਨੂੰ ਜਿਹੜਾ ਸੰਗਤ ਨੂੰ ਚੜਾ ਕੇ ਆਏ ਨੇ ਉਹ ਅੱਜ ਜਿਹੜਾ ਹੈ ਉਹਨਾਂ ਨੂੰ ਜਿਹੜਾ ਪਛਾੜਨ ਦੀ ਲੋੜ ਹੈ ਉਹ ਸਾਰਾ ਲੋਕਾਂ ਦੇ ਸਾਹਮਣੇ ਆ ਚੁੱਕਿਆ ਹੈ ਇਹ ਜਿਹੜਾ ਅਸਤੀਫੇ ਦਾ ਵੀ ਹੈ ਇਹ ਵੀ ਇੱਕ ਪਖੰਡ ਹੈ ਕਿਉਂਕਿ ਇਹਨਾਂ ਨੇ ਅਸਤੀਫਾ ਦੇ ਕੇ ਨਾਲ ਹੀ ਦੁਬਾਰੇ ਪ੍ਰਧਾਨ ਬਣਾਉਣ ਦਾ ਆਪ ਦਾ ਪ੍ਰਬੰਧ ਕਰ ਲਿਆ ਆਪਣੀ ਕਮੇਟੀ ਬਣਾ ਕੇ ਉਹਨਾਂ ਦੇ ਰਾਹੀਂ ਭਰਤੀ ਕਰਕੇ ਜਿਹੜਾ ਆਪਦੇ ਆਪ ਨੂੰ ਪਰਮਾਨ ਇਹ ਤਾਂ ਸਿਰਫ ਮੈਂ ਤਾਂ ਹੀ ਮੰਨਦਾ ਵੀ ਇਹ ਛੁੱਟੀ ਗਈ ਨਹੀਂ ਅਸਤੀਫਾ ਨਹੀਂ ਦਿੱਤਾ ਜਿਹੜੀਆਂ ਗੱਲਾਂ ਜਿਵੇਂ ਉੱਥੇ ਪ੍ਰਧਾਨ ਉਹਨਾਂ ਨੂੰ ਕਿਹਾ ਗਿਆ ਵੀ ਅਕਾਲੀ ਦਲ ਦੇ ਪ੍ਰਧਾਨ ਜੀ ਬੋਲਣਗੇ ਇਹ ਸਿਰਫ ਉਹਨਾਂ ਦੀ ਬੇਟੀ ਦਾ ਸ਼ਾਦੀ ਹੈ ਉਹਦੇ ਵਿੱਚ ਰੁੱਝੇ ਹੋਏ ਨੇ ਉਹ ਉਹਦੇ ਕਰਕੇ ਇੱਕ ਰੂਪ ਚੋਂ ਛੁੱਟੀ ਤੇ ਗਏ ਨੇ ਉਹਨਾਂ ਨੇ ਇਹ ਵੀ ਜਿਹੜਾ ਆਖਰਤਕ ਸਾਹਿਬ ਦਾ ਕੋਈ ਹੁਕਮ ਮੰਨਣ ਵਾਲੀ ਗੱਲ ਨਹੀਂ ਹੈਗੀ ਸੋ ਮੈਂ ਅੱਜ ਇਹ ਗੱਲ ਬੜਾ ਇਹ ਸਿੱਖ ਕੌਮ ਨੂੰ ਪੰਥ ਨੂੰ ਇਹ ਬੇਨਤੀ ਕਰਦਾ ਵੀ ਇਹ ਗੱਲਾਂ ਜਿਹੜੀਆਂ ਇਹ ਸਾਰੀਆਂ ਤਾਕਤਾਂ ਨੇ ਇਹਨਾਂ ਨੂੰ ਅੱਜ ਬਿਲਕੁਲ ਪਛਾਣ ਦੀ ਲੋੜ ਹੈ ਤੇ ਜਿਹੜਾ ਅੱਜ ਕੌਮ ਜੋ ਭਾਵਨਾਵਸੀ ਸਿੰਘ ਸਾਹਿਬ ਦੀ ਵੀ ਪੰਥ ਨੂੰ ਇਕੱਠਾ ਕੀਤਾ ਜਾਵੇ ਜਿਹੜਾ ਖੇਰੂ ਖੇਰੂ ਤਾਕਤ ਹੋਈਆਂ ਉਹਨੂੰ ਇਕੱਠਾ ਕਰਨ ਵਾਸਤੇ ਉਹ ਜਿਹੜੇ ਨੇ ਉਹ ਸੋਚ ਨੂੰ ਜਿਹੜਾ ਅੱਗੇ ਤੋਰਨ ਦੀ ਲੋੜ ਹੈ ਬਿਲਕੁਲ ਜੀ ਉਹ ਕਾਲਤਖ ਸਾਹਿਬ ਨੇ ਕਿਹਾ ਬਿਲਕੁਲ ਜੀ ਉੱਥੇ ਦੇਖੋ ਉਹਨਾਂ ਨੇ ਕਿਹਾ ਵੀ ਮੈਨੂੰ ਸਾਨੂੰ ਬਦਨਾਮ ਕਰ ਰਹੇ ਨੇ ਤੇ ਕਾਲਤਖ ਸਾਹਿਬ ਨੇ ਕਿਹਾ ਵੀ ਤੂੰ ਆਹ ਦੋਸ਼ ਨਹੀਂ ਥੋਨੇ ਕੌਣ ਬਦਨਾਮ ਕਰ ਰਹੇ ਹਨ ਕੀ ਕਹਿਣਾ ਚਾਹੁੰਦੇ ਨੇ ਕੌਣ ਬਦਨਾਮ ਕਰ ਰਹੇ ਦੇਖੋ ਕਾਲਤਖ ਸਾਹਿਬ ਨੂੰ ਜਿਹੜੀ ਸਾਡੀ ਕਮੇਟੀ ਦੇ ਮੈਂਬਰ ਸੀ ਉਹ ਸੱਤ ਮੈਂਬਰੀ ਕਮੇਟੀ 'ਚ ਪਾਈ ਸੀ ਉਹਨਾਂ ਨੇ ਮਿਲਣ ਦਾ ਟਾਈਮ ਲਿਆ ਸੀ ਸਿੰਘ ਸਾਹਿਬ ਨੇ ਹਜ ਤੱਕ ਟਾਈਮ ਨਹੀਂ ਦਿੱਤਾ ਜਲ ਟਾਈਮ ਦੇਣਗੇ ਉਹ ਆ ਕੇ ਸਾਰਾ ਪੱਕਾ ਰੱਖ ਕੇ ਆਉਣਗੇ ਤੇ ਉਹ ਕਿਤੇ ਕਿਉਂਕਿ ਹੁਣ ਮਾਨਤਾ ਉਸ ਸੱਤ ਮੈਂਬਰੀ ਕਮੇਟੀ ਦੀ ਹੈ ਅਸੀਂ ਵੀ ਆਪਦਾ ਇੱਕ ਜਿਹੜਾ ਧੜਾ ਭੰਗ ਕਰ ਚੁੱਕੇ ਹਾਂ ਤੇ ਉਸ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਹੁਣ ਅਕਾਲ ਤਖਤ ਸਾਹਿਬ ਨਾਲ ਰਾਬਤਾ ਕਰਕੇ ਆਪਦਾ ਜੋ ਵੀ ਕੋਈ ਫੈਸਲਾ ਕਰਾਉਣਗੇ ਦੇਖਦੇ ਧਾਮੀ ਸਾਹਿਬ ਨੂੰ ਧਾਮੀ ਸਾਹਿਬ ਨੂੰ ਉਹਦਾ ਕਨਵੀਨਰ ਬਣਾਇਆ ਗਿਆ ਸੀਗਾ ਉਹਦੇ ਵਿੱਚ ਬਡੁੰਗਰ ਸਾਹਿਬ ਬਡੁੰਗਰ ਸਾਹਿਬ ਉਡਾਲਾ ਸਾਹਿਬ ਮਨਪ੍ਰੀਤ ਸਿੰਘ ਰਿਹਾਲੀ ਜਤਾਰ ਸੰਤਾ ਸਿੰਘ ਮੈਦਪੁਰ ਇਕਬਾਲ ਸਿੰਘ ਜੀ ਝੁੰਦਾ ਹਾਂਜੀ ਤੇ ਤੇ ਇੱਕ ਆਪੀ ਬੀਬੀ ਸਤਮੰਤ कौर ਜਿਹੜੇ ਭਾਈ ਅਮਰੀਕ ਸਿੰਘ ਜੀ ਦੇ ਸੁਪਤਰੀ ਨੇ ਤੇ ਇਹੀ ਇਹੀ ਜਿਹੜੇ ਮੈਂਬਰ ਨੇ ਉਹਦੇ ਵਿੱਚ ਹਾਂਜੀ ਇਹ ਹੀ ਗਏ ਨਹੀਂ ਸੋ ਅੱਜ ਉੱਥੇ ਗਿਆ ਨਹੀਂ ਇੱਕ ਰੂਪ ਚ ਸਿੰਘ ਸਾਹਿਬ ਨੇ ਬੜਾ ਸਪਸ਼ਟ ਕਹਿਤਾ ਸੀ ਤੁਹਾਡੇ ਤੇ ਦੇ ਕੋੰਤਾ ਦੇ ਆਈ ਤਾਂ ਗੱਲ ਹੀ ਨਹੀਂ ਰਹਿ ਗਈ ਜਿਹੜੇ ਸਾਡੇ ਨਾਲ ਪਹਿਲਾਂ ਸੀ ਸੁਧਾਰ ਨਹਿਰ ਦੇ ਵਿੱਚ ਵਡਾਲਾ ਸਾਹਿਬ ਤੇ ਆਪਣਾ ਸੰਤਾ ਸਿੰਘ ਮਹਤਪੁਰ ਜੀ ਸੀਗੇ ਦੋ ਪੰਜ ਹੁੰਦਾ ਦੇਖੋ ਇਹ ਚ ਕੋਈ ਗੱਲ ਹੈ ਉਹਨਾਂ ਨੇ ਤਾਂ ਇੱਕ ਨਿਰਪੱਖ ਜਿਹੜਾ ਹੈ ਲੋਕ ਚੁਣੇ ਜਿਹੜੇ ਉਹਨਾਂ ਨੂੰ ਲੱਗਿਆ ਸਿੰਘ ਸਾਹਿਬ ਨੂੰ ਵੀ ਇਹ ਇੱਕ ਸਹੀ ਚੋਣ ਕਰਾਉਣ ਦੇ ਵਿੱਚ ਸੱਚਜੇ ਢੰਗ ਨਾਲ ਚੋਣ ਕਰਾਉਣ ਦੇ ਵਿੱਚ ਇਹ ਮਦਦ ਕਰ ਸਕਦੇ ਦੋਨੇ ਚੀਜ਼ਾਂ ਇਹਨਾਂ ਨੇ ਕਰਾਉਣੀਆਂ ਸੀ ਤੇ ਪਾਰਟੀ ਤੇ ਉਹ ਜਿਹੜੀ ਕਮੇਟੀ ਉਹਦੇ ਉਹਦੇ ਤਾਂ ਨਾਲ ਹਰ ਜ਼ਿਲ੍ਹੇ ਚ ਆਪ ਮੈਂਬਰ ਬਣਾਤੇ ਤੇ ਉਹਦੇ ਵਿੱਚ ਰਣੀਕੇ ਜੀ ਨੂੰ ਉਹਦਾ ਇੰਚਾਰਜ ਬਣਾਤਾ ਜੋ ਉਹ ਤਾਂ ਟੋਟਲੀ ਉਹਦੇ ਵਾਇਲੇਸ਼ਨ ਹੈ ਉਹਦੇ ਉਲਟ ਹੈ ਬਿਲਕੁਲ ਛੱਡ ਚੀ ਬਿਲਕੁਲ ਛੱਡ ਚੀ ਜਿਹੜੀ ਕਮੇਟੀ ਉਹ ਕਿਲੇ ਮੈਂਬਰੀ ਸੀ ਉਹਦੇ ਤਾਂ ਹਰ ਜ਼ਿਲ੍ਹੇ ਦਾ ਇੰਚਾਰਜ ਮੈਨੂੰ ਤਾਂ ਮੇਰੇ 20-25 ਮੈਂਬਰੀ ਹੋਣੀ ਆ ਅੱਜ ਇਸ ਮੌਕੇ ਤੇ ਦੱਲੇਵਾਲ ਸਾਹਿਬ ਦਾ ਵੀ ਦੇਖੋ ਬੜਾ ਗੰਭੀਰ ਦਿਨ ਪਰ ਦਿਨ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ ਸੋ ਸਾਰੀਆਂ ਜਥੇਬੰਦੀਆਂ ਖਾਸ ਤੌਰ ਤੇ ਕਿਸਾਨ ਜਥੇਬੰਦੀਆਂ ਮੈਂ ਅਪੀਲ ਹੀ ਕਰਦਾ ਕਿ ਸਾਰੇ ਇੱਕ ਮੋਟੋ ਕੇ ਕਿਉਂਕਿ ਜਦ ਤਾਕਤ ਵੰਡੀ ਜਾਵੇ ਤਾਂ ਉਦੋਂ ਆਪਾਂ ਦੇਖਿਆ ਹੀ ਹੈ ਵੀ ਹਾਲਾਤ ਕੀ ਬਣਦਾ ਜਿਵੇਂ ਆਪ ਪੰਥਕ ਅੱਜ ਤੁਸੀਂ ਹਾਲਾਤ ਦੇਖ ਰਹੇ ਹੋ ਇਸੇ ਕਰਕੇ ਆ ਵੀ ਅੱਡ-ਅੱਡ ਧਣਿਆਂ ਦੇ ਵਿੱਚ ਅੱਡ-ਅੱਡ ਧਿਰਾਂ ਦੇ ਵਿੱਚ ਕੰਮ ਵੰਡੀ ਗਈ ਕੋਈ ਗਰਮਖਿਆਲੀ ਕੋਈ ਨਰਮ ਕੋਈ ਬਾਗੀ ਕੋਈ ਦਾਗੀ ਇਹ ਇਸ ਤਰੀਕੇ ਦੇ ਜਿਹੜੇ ਹੈ ਇਹ ਨਾਮ ਲੱਗੇ ਸੋ ਇਸ ਤੋਂ ਸਿੱਖ ਕੇ ਜਿਹੜਾ ਹੈ ਜਿਵੇਂ ਪਹਿਲਾਂ ਦਿੱਲੀ ਦਾ ਮੋਰਚਾ ਜਿਹੜਾ ਜਿੱਤਿਆ ਉਸੇ ਤਰ੍ਹਾਂ ਇਹ ਵੀ ਜਿਹੜਾ ਮੋਰਚਾ ਜਿੱਤਿਆ ਜਾ ਸਕਦਾ ਹੈ ਜੇ ਸਾਰੀਆਂ ਕਿਸਾਨੀ ਧਿਰਾਂ ਇਕੱਠੀਆਂ ਹੋਣ ਤੇ ਮੈਂ ਸਮਝਦਾ ਅੱਜ ਲੋੜ ਹੈ ਦਲੇਵਾਲ ਸਾਹਿਬ ਦੀ ਬੜੀ ਵੱਡੀ ਦੇਣ ਹੈ ਉਹਨਾਂ ਨੇ ਬਹੁਤ ਵੱਡੀ ਇੱਕ ਜਰੂਰਤ ਕੀਤੀ ਹੈ ਸੋ ਉਹਨਾਂ ਦਾ ਸਾਰਿਆਂ ਨੂੰ ਸਾਥ ਨਾਲ ਦੇ ਕੇ ਇਸ ਦਿੱਲੀ ਦੇ ਨਾਲ ਦਿੱਲੀ ਦੀ ਸਰਕਾਰ ਦੇ ਨਾਲ ਜਿਹੜਾ ਉਹਨਾਂ ਨੇ ਟੱਕਰਾਂ ਲਿਆ ਬੜਾ ਦਲੇਰਾਨਾ ਫੈਸਲਾ ਹੈ ਤੇ ਪਰ ਅੱਜ ਉਹਨਾਂ ਦੀ ਜਾਨ ਬਚਾਉਣ ਦੀ ਲੋੜ ਹੈ ਕਿਉਂਕਿ ਉਹਨਾਂ ਦੀਆਂ ਸੇਵਾਵਾਂ ਅੱਜ ਵੀ ਕੌਮ ਨੂੰ ਅਤੇ ਜਿਹੜੀ ਕਿਸਾਨੀ ਨੂੰ ਉਹਨਾਂ ਦੀ ਬਹੁਤ ਵੱਡੀ ਸੇਵਾਵਾਂ ਦੀ ਲੋੜ ਹੈ ਇਸੇ ਤਰੀਕੇ ਨਾਲ ਨਿਰੰਤਰ ਸੇਵਾਵਾਂ ਕਰਦੇ ਹਨ ਉਹਦੇ ਵਾਸਤੇ ਜ਼ਰੂਰੀ ਹੈ ਵੀ ਉਹਨਾਂ ਦੀ ਇਸ ਜਿੱਤ ਵਿੱਚ ਸਾਰੇ ਰਲ ਕੇ ਯੋਗਦਾਨ ਹੋਣ। ਬੜੇ-ਬੜੇ